ਨਮਸਕਾਰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਪੰਜਾਬ ਕੈਬਨਿਟ ਨੇ ਹੜ੍ਹ ਪੀੜਤਾਂ ਲਈ ਸੋਮਵਾਰ ਦੀ ਕੈਬਨਿਟ ਮੀਟਿੰਗ ਵਿੱਚ ਅਹਿਮ ਫੈਸਲੇ ਲਏ ਹਨ। ਇਸ ਮੀਟਿੰਗ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਫੋਰਟਿਸ ਹਸਪਤਾਲ ਤੋਂ ਆਨਲਾਈਨ ਸ਼ਿਰਕਤ ਕੀਤੀ, ਜਦਕਿ ਕੈਬਨਿਟ ਮੰਤਰੀ ਉਹਨਾਂ ਦੀ ਰਿਹਾਇਸ਼ ਤੇ ਮੌਜੂਦ ਸਨ। ਮੀਟਿੰਗ ਵਿੱਚ ਲਏ ਗਏ ਫੈਸਲਿਆਂ ਬਾਰੇ ਦੱਸਣ ਲਈ CM Mann ਨੇ ਆਪਣੇ ਐਕਸ ਹੈਂਡਲ ਤੇ ਵੀਡੀਓ ਜਾਰੀ ਕੀਤੀ ਹੈ। ਵੀਡੀਓ ਮੁਤਾਬਿਕ ਮੁੱਖ ਮੰਤਰੀ ਭਗਵੰਤ ਮਾਨ ਨੇ ਹੜ੍ਹ ਪੀੜਤ ਕਿਸਾਨਾਂ ਲਈ 20,000 ਰੁਪਏ ਪ੍ਰਤੀ ਏਕੜ ਮੁਆਵਜ਼ਾ ਦੇਣ ਦਾ ਐਲਾਨ ਕੀਤਾ ਹੈ। ਇਸ ਦੇ ਨਾਲ ਹੀ ਜਿਨ੍ਹਾਂ ਖੇਤਾਂ ਵਿੱਚ ਰੇਤਾ ਭਰ ਗਿਆ ਹੈ, ਉਸ ਖੇਤ ਦਾ ਮਾਲਿਕ ਕਿਸਾਨ 15 ਨਵੰਬਰ ਤੱਕ ਬਿਨਾਂ ਪਰਮਿਟ ਦੇ ਰੇਤ ਵੇਚ ਸਕੇਗਾ। ਹੜ੍ਹਾਂ ਕਾਰਨ ਜਿਹੜੀ ਮਿੱਟੀ ਹੈ, ਉਹ ਦਰਿਆਵਾਂ ਵਿੱਚ ਆ ਗਈ ਹੈ। ਕਿਸੇ ਸਮੇਂ ਬਿਆਸ ਬਹੁਤ ਚੌੜਾ ਹੁੰਦਾ ਸੀ, ਪਰ ਹੁਣ ਇਸ ਦੀ ਚੌੜਾਈ ਘਟ ਗਈ ਹੈ, ਜਿਸ ਕਾਰਨ ਹੜ੍ਹਾਂ ਦੀ ਮਾਰ ਪਈ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ, ਮੈਨੂੰ ਜਿਵੇਂ ਹੀ ਹਸਪਤਾਲ ਤੋਂ ਛੁੱਟੀ ਮਿਲੇਗੀ, ਮੈਂ ਤੁਹਾਡੇ ਵਿਚਕਾਰ ਹੋਵਾਂਗਾ। ਮੇਰਾ ਦਿਲ ਵੀ ਤੁਹਾਡੇ ਬਿਨਾਂ ਨਹੀਂ ਲੱਗਦਾ। ਅਸੀਂ ਜਿੱਥੋਂ ਮਰਜ਼ੀ ਮੁਆਵਜ਼ਾ ਲਿਆਈਏ, ਤੁਹਾਡੀ ਵਿੱਤੀ ਮਦਦ ਹਰ ਹਾਲ ਵਿੱਚ ਹੋਵੇਗੀ। ਤੁਸੀਂ ਵੀ ਸੁਣੋ ਮੁੱਖ ਮੰਤਰੀ ਭਗਵੰਤ ਮਾਨ ਨੇ ਕੀ ਕਿਹਾ।
ਮੈਂ ਇਸ ਵਕਤ ਹਸਪਤਾਲ ਦੇ ਵਿੱਚ ਦਾਖਲ ਹਾਂ। ਬਿਮਾਰ ਕੋਈ ਵੀ ਹੋ ਸਕਦਾ ਹੈ, ਮੈਂ ਵੀ ਬੰਦਾ ਹੀ ਹਾਂ ਔਰ ਦਿਨ ਬਾਏ ਦਿਨ ਮੈਂ ਠੀਕ ਹੋ ਰਿਹਾ। ਤੁਸੀਂ ਮੀਡੀਆ 'ਚ ਖਬਰਾਂ ਪੜ੍ਹ ਲਈਆਂ ਹੋਣਗੀਆਂ, ਸੁਣ ਲਿਆ ਹੋਊਗਾ, ਪਰ ਮੈਂ ਹਸਪਤਾਲ 'ਚ ਆਪਣੇ ਕਮਰੇ ਦੇ ਵਿੱਚ ਬਹਿ ਕੇ ਹਰ ਵਕਤ ਪੰਜਾਬੀਆਂ ਦੀ ਚਿੰਤਾ ਕਰਦਾ। ਮੈਂ ਇੱਥੇ ਚੀਫ ਸੈਕਟਰੀ ਸਾਹਿਬ ਨੂੰ ਬੁਲਾਇਆ, ਡੀਜੀਪੀ ਪੰਜਾਬ ਨੂੰ ਬੁਲਾਇਆ, ਬਾਕੀ ਅਫਸਰਾਂ ਨੂੰ ਬੁਲਾਇਆ ਕਿ ਜੋ ਪਾਣੀ ਦੀ ਮਾਰ ਹੋਈ ਹੈ, ਉਹਦੇ 'ਚ ਜਾ ਕੇ ਉੱਥੇ ਲੋਕਾਂ ਦੀ ਸਹਾਇਤਾ ਕਰੋ, ਲੋਕਾਂ ਦੇ ਦੁੱਖਾਂ ਦੇ ਵੀ ਇਸ ਸੰਕਟ ਦੀ ਘੜੀ 'ਚ ਨਾਲ ਖੜੋ। ਕੁਝ ਫੈਸਲੇ ਜਿਹੜੇ ਪੰਜਾਬ ਸਰਕਾਰ ਵੱਲੋਂ ਲਏ ਜਾ ਰਹੇ ਨੇ, ਮੈਂ ਤੁਹਾਡੇ ਸਾਹਮਣੇ ਉਹਨਾਂ ਫੈਸਲਿਆਂ ਦੀ ਲਿਸਟ ਪੜ੍ਹ ਕੇ ਸੁਣਾਉਣ ਲੱਗਿਆ। ਸਭ ਤੋਂ ਪਹਿਲਾਂ ਤਾਂ ਕੈਬਨਿਟ ਦੇ ਵਿੱਚ ਇਹ ਫੈਸਲਾ ਲਿਆ ਗਿਆ ਕਿ ਹੜ੍ਹਾਂ ਕਾਰਨ ਜਿਹੜੀ ਮਿੱਟੀ ਹੈ, ਉਹ ਦਰਿਆਵਾਂ ਦੇ ਵਿੱਚ ਆ ਗਈ।
ਕਿਸੇ ਸਮੇਂ ਬਿਆਸ ਬਹੁਤ ਚੌੜਾ ਹੁੰਦਾ ਸੀ, ਹੁਣ ਬਿਆਸ ਦਾ ਜਿਹੜੀ ਇਹ ਚੌੜਾਈ ਘਟ ਗਈ, ਪਾਣੀ ਬਹੁਤ ਜ਼ਿਆਦਾ ਆ ਗਿਆ ਉੱਪਰੋਂ ਤੇ ਉਹਦੇ ਨਾਲ ਮਾਰ ਵੱਧ ਗਈ। ਅਸੀਂ ਇੱਕ ਸਕੀਮ ਚਲਾਉਣ ਲੱਗੇ ਹਾਂ, ਜਿਸ ਦਾ ਖੇਤ ਉਹਦੀ ਰੇਤ। ਮਤਲਬ ਜਿਨ੍ਹਾਂ ਦੇ ਦਰਿਆਵਾਂ ਦੇ ਕਿਨਾਰੇ ਜ਼ਮੀਨਾਂ ਨੇ, ਉਹਨਾਂ ਨੂੰ ਮਿੱਟੀ ਚੱਕਣ ਦੀ ਇਜਾਜ਼ਤ ਦੇ ਰਹੇ ਹਾਂ। ਜਦੋਂ ਵੀ ਉਹਨਾਂ ਦੀਆਂ ਟਰਾਲੀਆਂ ਦਰਿਆ ਦੇ ਨੇੜੇ ਜਾਣ ਦੇ ਕਾਬਲ ਹੋ ਗਈਆਂ ਤੇ ਜਦੋਂ ਤੱਕ ਉਹ ਜਿਹੜੇ ਮਿੱਟੀ ਨੂੰ ਨਹੀਂ ਚੱਕਦੇ, ਅਸੀਂ ਉਹਨਾਂ ਨੂੰ ਪਰਮਿਸ਼ਨ ਦੇਣ ਲੱਗੇ ਹਾਂ। ਔਰ ਉਹਦੇ ਵਿੱਚ ਉਹ ਆਪਣਾ ਜਿਹੜਾ ਮਿੱਟੀ ਹੈ, ਉਹ ਆਪਦੀ ਇੱਛਾ ਮੁਤਾਬਕ ਵੇਚ ਵੀ ਸਕਦੇ ਆ। ਸੋ ਜਿਸ ਦਾ ਖੇਤ ਉਸ ਦੀ ਰੇਤ ਦੇ ਤਹਿਤ ਇਹ ਡੀਸਿਲਟਿੰਗ ਕਹਿੰਦੇ ਅੰਗਰੇਜ਼ੀ 'ਚ ਇਹਨੂੰ, ਕਿ ਲੋਕਾਂ ਨੂੰ ਅਸੀਂ ਇਹ ਪਰਮਿਸ਼ਨ ਦੇਣ ਲੱਗੇ ਹਾਂ ਕਿ ਤੁਸੀਂ ਮਿੱਟੀ ਚੱਕ ਲਓ ਆਪਦੇ ਆਪਦੇ ਖੇਤ ਚੋਂ, ਤੇ ਜੇ ਮਿੱਟੀ ਨੂੰ ਵੇਚਣਾ ਵੇਚ ਲਓ, ਜੇ ਤੁਹਾਨੂੰ ਆਪ ਚਾਹੀਦੀ ਹੈ ਘਰੇ, ਘਰ ਦੇ ਕਿਸੇ ਇਸਤੇਮਾਲ ਵਾਸਤੇ ਤਾਂ ਤੁਸੀਂ ਵਰਤ ਲਓ। ਔਰ ਫਸਲਾਂ ਦੀ ਬਰਬਾਦੀ ਹੋਈ ਹੈ, ਪੰਜਾਬ ਸਰਕਾਰ ਵੱਲੋਂ ਪ੍ਰਤੀ ਏਕੜ 20,000 ਰੁਪਏ ਦਾ ਮੁਆਵਜ਼ਾ ਦਿੱਤਾ ਜਾਊਗਾ ਜੀ। ਹੁਣ ਤੱਕ ਇਹ ਪੂਰੇ ਦੇਸ਼ ਦੇ ਵਿੱਚ ਕਿਸੇ ਵੀ ਸੂਬੇ ਵੱਲੋਂ ਦਿੱਤਾ ਗਿਆ ਸਭ ਤੋਂ ਵੱਧ ਮੁਆਵਜ਼ਾ ਹੈ। ਤੇ ਚੈੱਕ ਤੁਹਾਡੇ ਹੱਥਾਂ 'ਚ ਫੜਾਵਾਂਗੇ ਅਸੀਂ, ਕਿਉਂਕਿ ਕਈ ਵਾਰੀ ਮੁਸ਼ਤਰਕਾ ਖਾਤੇ ਨੇ, ਅਕਾਊਂਟ ਨਹੀਂ ਹੈਗੇ, ਪਰ ਅਸੀਂ ਤੁਹਾਨੂੰ ਤੁਹਾਡੇ ਜੀਆਂ ਦੇ ਨਾਂ ਪੁੱਛ ਕੇ ਡੀਸੀਆਂ ਰਾਹੀਂ, ਪਟਵਾਰੀਆਂ ਰਾਹੀਂ ਤੇ ਤੁਹਾਡੇ ਘਰੇ ਚੈੱਕ ਪਹੁੰਚ ਜਾਊਗਾ। 20,000 ਰੁਪਏ ਇੱਕ ਏਕੜ ਦਾ ਨੁਕਸਾਨ ਜਿਹੜਾ ਮਿਲੂਗਾ। ਹੜ੍ਹਾਂ ਕਾਰਨ ਜਿਹੜੇ ਲੋਕਾਂ ਦੀ ਜਾਨ ਚਲੀ ਗਈ, 4 ਲੱਖ ਰੁਪਈਆ ਇੱਕ ਜਿਹੜਾ ਜੀ ਪ੍ਰਭਾਵਿਤ ਹੋ ਗਏ, 4 ਲੱਖ ਰੁਪਈਆ ਮੁਆਵਜ਼ਾ ਦਿੱਤਾ ਜਾਊਗਾ ਉਹਨਾਂ ਪਰਿਵਾਰਾਂ ਨੂੰ ਜਿੱਥੇ ਜਾਨੀ ਨੁਕਸਾਨ ਹੋ ਗਿਆ। ਹਜ਼ਾਰਾਂ ਪਰਿਵਾਰਾਂ ਦੇ ਘਰ ਢਹਿ ਗਏ, ਪਾਣੀ 'ਚ ਰੁੜ ਗਏ, ਉਹਦਾ ਸਰਵੇ ਕਰਾਇਆ ਜਾਊਗਾ ਤੇ ਇਹਨਾਂ ਪਰਿਵਾਰਾਂ ਨੂੰ ਵੀ ਪੰਜਾਬ ਸਰਕਾਰ ਵਿੱਤੀ ਸਹਾਇਤਾ ਦੇਊਗੀ, ਕਿਉਂਕਿ ਹਜੇ ਤਾਂ ਪਾਣੀ ਉੱਤਰ ਰਿਹਾ ਹੌਲੀ ਹੌਲੀ, ਤੇ ਮੁਆਵਜ਼ਾ ਉਦੋਂ ਦੇਵਾਂਗੇ ਜਦੋਂ ਪਤਾ ਲੱਗੂਗਾ ਕਿ ਨੁਕਸਾਨ ਕਿੰਨਾ ਕੁ ਹੋ ਗਿਆ।
ਔਰ ਹੜ੍ਹ ਪ੍ਰਭਾਵਿਤ ਜਿਹੜੇ ਲੋਕ ਨੇ, ਕਿਸਾਨ ਨੇ ਖਾਸ ਤੌਰ ਤੇ, ਉਹਨਾਂ ਨੇ ਕੋਆਪਰੇਟਿਵ ਸੁਸਾਇਟੀਆਂ ਤੋਂ ਜਾਂ ਸਟੇਟ ਐਗਰੀਕਲਚਰ ਬੈਂਕਾਂ ਤੋਂ, ਜਿਹੜੀਆਂ ਸਰਕਾਰ ਦੀਆਂ ਬੈਂਕਾਂ, ਕਰਜ਼ੇ ਲਏ ਹੋਏ ਹੈ, ਤਾਂ ਉਹਨਾਂ ਕਰਜ਼ਾ ਚੁਕਾਉਣ ਦੀ ਜਿਹੜੀ ਹੈ ਉਹ ਲਿਮਿਟ ਜਿਹੜੀ ਹੈ ਉਹ 6 ਮਹੀਨੇ ਵਧਾ ਦਿੱਤੀ ਗਈ ਹੈ। 6 ਮਹੀਨਿਆਂ ਤੱਕ ਕੋਈ ਕਿਸ਼ਤ ਨਹੀਂ ਦੇਣੀ ਪਊਗੀ ਤੇ ਉਹ 'ਤੇ ਕੋਈ ਵਿਆਜ ਵੀ ਨਹੀਂ ਲੱਗੂਗਾ, ਕੋਈ ਤੁਹਾਨੂੰ ਆ ਕੇ ਤੰਗ ਨਹੀਂ ਕਰੂਗਾ ਬੈਂਕ ਵਾਲਾ। ਵੱਡੀ ਗਿਣਤੀ 'ਚ ਪਸ਼ੂਆਂ ਦਾ ਨੁਕਸਾਨ ਹੋਇਆ, ਗਾਵਾਂ, ਮੱਝਾਂ, ਬੱਕਰੀਆਂ, ਪੋਲਟਰੀ ਫਾਰਮ, ਪਸ਼ੂ, ਮੱਛੀਆਂ, ਮੌਤ ਹੋ ਗਈ। ਪੰਜਾਬ ਸਰਕਾਰ ਇਹਨਾਂ ਸਾਰਿਆਂ ਨੂੰ ਸਹਾਇਤਾ ਰਾਸ਼ੀ ਦੇਊਗੀ। ਹੜ੍ਹਾਂ ਕਾਰਨ ਪਸ਼ੂਆਂ ਦੀ ਮੌਤ ਤੋਂ ਬਾਅਦ ਕੋਈ ਬਿਮਾਰੀ ਨਾ ਫੈਲੇ, ਉਹਦੇ ਵਾਸਤੇ ਵੱਡੇ ਪੱਧਰ ਤੇ ਅਸੀਂ ਵੈਕਸੀਨੇਸ਼ਨ, ਟੀਕਾਕਰਨ ਜਿਹਨੂੰ ਕਹਿੰਦੇ ਆ, ਉਹ ਸ਼ੁਰੂ ਕਰਾਵਾਂਗੇ ਤਾਂ ਕਿ ਕੋਈ ਬਿਮਾਰੀ ਨਾ ਫੈਲੇ। ਤੇ ਕਈ ਵਾਰੀ ਹੜ੍ਹਾਂ ਤੋਂ ਬਾਅਦ ਇਨਸਾਨਾਂ 'ਚ ਵੀ ਬਿਮਾਰੀਆਂ ਫੈਲ ਜਾਂਦੀਆਂ ਨੇ। ਉਹਦੇ ਵਾਸਤੇ ਸਰਕਾਰ ਵੱਲੋਂ 1700 ਦੇ ਕਰੀਬ ਪਿੰਡਾਂ ਵਿੱਚ 300 ਦੇ ਕਰੀਬ ਸ਼ਹਿਰੀ ਵਾਰਡਾਂ ਨੂੰ ਫੌਗਿੰਗ ਮਸ਼ੀਨਾਂ ਮੁਹੱਈਆ ਕਰਾਵਾਂਗੇ। ਇਸ ਤੋਂ ਇਲਾਵਾ ਹਰੇਕ ਪਿੰਡ ਦੇ ਵਿੱਚ ਕਲੀਨਿਕ, ਹਰ ਪਿੰਡ ਦੇ ਵਿੱਚ, ਔਰ ਡਾਕਟਰ ਆਉਣਗੇ। ਕੋਈ ਹੜ੍ਹਾਂ ਤੋਂ ਬਾਅਦ ਕੋਈ ਬਿਮਾਰੀ ਨਾ ਫੈਲੇ, ਤਾਂ ਤੁਸੀਂ ਕੋਈ ਛੋਟਾ ਮੋਟਾ ਤੁਹਾਨੂੰ ਇਹ ਲੱਗਦਾ ਹੈ ਕਿ ਮੈਨੂੰ ਖੰਘ ਖਾਂਸੀ ਹੋਈ ਜਾਂਦਾ, ਮੈਨੂੰ ਆਹ ਬਿਮਾਰੀ ਹੋਈ ਜਾਂਦੀ ਹੈ, ਮੈਨੂੰ ਲੱਗਦਾ ਹੈ ਮੈਨੂੰ ਨਹੀਂ ਹੋਇਆ, ਅੱਧੇ ਪਿੰਡ ਨੂੰ ਹੋ ਗਿਆ, ਤਾਂ ਅਸੀਂ ਵੱਡੇ ਵੱਡੇ ਡਾਕਟਰ ਜਿਹੜੇ ਨੇ ਉਹ ਵੱਡੇ ਵੱਡੇ ਹਸਪਤਾਲਾਂ ਚੋਂ ਅਸੀਂ ਉਹਨਾਂ ਨੂੰ ਗੱਲ ਕਰਕੇ ਉਹ ਤੁਹਾਡੇ ਘਰਾਂ ਦੇ ਨੇੜੇ ਕਿਤੇ ਤੁਹਾਡੇ ਪਿੰਡ ਕੈਂਪ ਲਾਉਣਗੇ ਤਾਂ ਕਿ ਬਿਮਾਰੀਆਂ ਤੋਂ ਬਚਿਆ ਜਾ ਸਕੇ। ਕੋਈ ਵੀ ਪਿੰਡ ਇਹੋ ਜਿਹਾ ਨਹੀਂ ਹੋਊਗਾ ਜਿੱਥੇ ਕੋਈ ਦਵਾਈ ਜਿਹੜੀ ਹੈ ਉਹ ਨਾ ਮਿਲੇ। ਸਾਰੇ ਪਿੰਡਾਂ 'ਚ ਦਵਾਈਆਂ ਪਹੁੰਚਾਵਾਂਗੇ, ਮੈਡੀਕਲ ਕੈਂਪ ਲਾਵਾਂਗੇ ਛੋਟੀਆਂ-ਮੋਟੀਆਂ ਬਿਮਾਰੀਆਂ ਦਾ, ਤਾਂ ਕਿ ਤੁਰੰਤ ਇਲਾਜ ਹੋ ਸਕੇ। ਸਾਫ਼ ਸਫਾਈ ਵਾਸਤੇ ਹਰੇਕ ਪਿੰਡ 'ਚ, ਸ਼ਹਿਰੀ ਵਾਰਡ 'ਚ ਵਿਆਪਕ ਪੱਧਰ ਤੇ ਸਫਾਈ ਮੁਹਿੰਮ ਚਲਾਵਾਂਗੇ, ਕਿਉਂਕਿ ਬਹੁਤ ਕੁਝ ਹੜ੍ਹਾਂ ਦੇ ਨਾਲ ਵਹਿ ਕੇ ਆ ਜਾਂਦਾ ਹੈ। ਹੜ੍ਹਾਂ ਕਾਰਨ ਸਕੂਲਾਂ ਦੀਆਂ ਬਿਲਡਿੰਗਾਂ ਦਾ, ਕਾਲਜਾਂ ਦੀਆਂ ਬਿਲਡਿੰਗਾਂ ਦਾ, ਬਿਜਲੀ ਦੇ ਖੰਭਿਆਂ ਦਾ, ਤਾਰਾਂ ਦਾ, ਗ੍ਰਿਡਾਂ ਦਾ ਬਹੁਤ ਨੁਕਸਾਨ ਹੋਇਆ ਹੈ। ਹੋਰ ਵੀ ਸਰਕਾਰੀ ਜਾਇਦਾਦਾਂ ਜਿਹੜੀਆਂ, ਉਹਨਾਂ ਦਾ ਨੁਕਸਾਨ ਹੋ ਗਿਆ। ਉਹਦਾ ਸਰਵੇ ਕਰਾ ਕੇ ਜੰਗੀ ਪੱਧਰ ਤੇ ਯੋਜਨਾ ਤਿਆਰ ਕੀਤੀ ਜਾਊਗੀ ਤਾਂ ਕਿ ਇਸ ਸੰਕਟ ਦੇ ਮੌਕੇ ਅਸੀਂ ਪੰਜਾਬੀਆਂ ਦੇ ਨਾਲ ਖੜੇ ਹੋਈਏ।
ਮੈਂ ਠੀਕ ਹੋ ਰਿਹਾ, ਮੈਂ ਜਲਦੀ ਜਦੋਂ ਛੁੱਟੀ ਮਿਲ ਗਈ ਮੈਂ ਤੁਹਾਡੇ 'ਚ ਹੀ ਹੋਊਂਗਾ। ਮੈਂ ਲੋਕਾਂ ਤੋਂ ਬਿਨਾਂ ਮੈਂ ਰਹਿ ਨਹੀਂ ਸਕਦਾ। ਤੇ ਪਰ ਇੱਥੇ ਬਹਿ ਕੇ ਮੈਂ ਤੁਹਾਡੇ ਦਰਦ ਨੂੰ ਸਮਝ ਸਕਦਾ। ਮੈਨੂੰ ਆਪਣਾ ਦਰਦ ਬਹੁਤ ਘੱਟ ਲੱਗਿਆ ਲੋਕਾਂ ਦੇ ਦਰਦ ਦੇ ਮੁਕਾਬਲੇ। ਤੇ ਮੈਂ ਅੱਜ ਹਸਪਤਾਲ ਦੇ ਵਿੱਚੋਂ ਇਹ ਵੀਡੀਓ ਬਣਾ ਰਿਹਾ ਕਿ ਤੁਸੀਂ ਫਿਕਰ ਨਾ ਕਰੋ, ਕੋਈ ਨਹੀਂ, ਕੁਦਰਤ ਦੀ ਮਾਰ ਹੈ, ਕੁਦਰਤ ਮੂਹਰੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਤੇ ਪੰਜਾਬ ਸਰਕਾਰ ਜਿਹੜੀ ਹੈ, ਤੁਹਾਡੀ ਚੁਣੀ ਹੋਈ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ, ਹਰ ਮੌਕੇ ਤੇ, ਹਰ ਸੰਕਟ ਦੇ ਮੌਕੇ ਤੇ, ਦੁੱਖ ਦੀ ਘੜੀ 'ਚ ਤੁਹਾਡੇ ਨਾਲ ਖੜਾਂਗੇ। ਇਹ ਅਨਾਉਂਸਮੈਂਟਾਂ ਜਿਹੜੀਆਂ ਕੀਤੀਆਂ, ਇਹ ਤੇ ਜਲਦੀ ਅਸੀਂ ਜਿਹੜੇ ਬਾਕੀ ਤਾਂ ਫੈਸਲੇ ਹੋ ਜਾਣਗੇ, 20,000 ਰੁਪਏ ਵੀ ਛੇਤੀ ਮਿਲ ਜੂਗਾ, ਜਿਸ ਦੀ ਰੇਤ ਉਸ ਦਾ ਖੇਤ, ਇਹ ਵੀ ਲਾਗੂ ਹੋ ਗਿਆ ਫੈਸਲਾ। ਤੇ ਜਦੋਂ ਜਦੋਂ ਤੁਹਾਡੀਆਂ ਟਰਾਲੀਆਂ ਉੱਥੇ ਪਹੁੰਚਣ ਲੱਗ ਗਈਆਂ, ਤੁਸੀਂ ਚੱਕ ਲਓ ਰੇਤਾ, ਚੱਕ ਕੇ ਵੇਚਣਾ ਵੇਚ ਦਿਓ, ਜਦੋਂ ਮਰਜ਼ੀ ਲੈ ਜਾਓ। ਸੋ ਬਾਕੀ ਪਸ਼ੂ ਜਿਹੜਾ ਨੁਕਸਾਨ ਹੋਇਆ, ਉਹਦਾ ਮੁਆਵਜ਼ਾ ਪਤਾ ਲੱਗ ਜੇ ਬਸ ਕੇਰਾਂ ਘਰਾਂ ਦਾ ਕਿੰਨਾ ਨੁਕਸਾਨ ਹੋਇਆ, ਉਹਦੇ 'ਚ ਤੁਹਾਡੇ ਨਾਲ ਖੜਾਂਗੇ। ਜਿੰਨਾ ਬਜਟ ਹੈ ਇੱਧਰੋਂ ਉੱਧਰੋਂ ਜਿੱਥੋਂ ਮਰਜ਼ੀ ਲੈ ਕੇ ਆਈਏ, ਪਰ ਇਸ ਜਿਹੜੇ ਜਿਹੜੇ ਇਲਾਕਿਆਂ 'ਚ ਵੀ ਹੜ੍ਹ ਪ੍ਰਭਾਵਿਤ ਇਲਾਕੇ ਨੇ, ਉਹਨਾਂ 'ਚ ਅਸੀਂ ਪੰਜਾਬ ਸਰਕਾਰ ਵੱਲੋਂ ਤੁਹਾਡੇ ਹਮੇਸ਼ਾ ਨਾਲ ਖੜ੍ਹੇ ਹਾਂ। ਪਹਿਲਾਂ ਵੀ ਖੜ੍ਹੇ ਸੀ, ਲੋਕਾਂ 'ਚੋਂ ਨਿਕਲਿਆ, ਲੋਕਾਂ 'ਚ ਹੀ ਹਾਂ। ਮੈਂ ਵੀ ਬੰਦਾ ਹੀ ਹਾਂ, ਬਿਮਾਰੀ ਕਿਸੇ ਨੂੰ ਵੀ ਹੋ ਜਾਂਦੀ ਹੈ। ਤੁਸੀਂ ਵੀ ਬਿਮਾਰੀ ਤੋਂ ਬਚੇ ਰਹੋ, ਪਰਮਾਤਮਾ ਕਿਸੇ ਦੇ ਘਰੇ ਦੁੱਖ ਨਾ ਲੈ ਕੇ ਆਵੇ, ਇਹਦੇ ਵਾਸਤੇ ਹਮੇਸ਼ਾ ਤੁਹਾਡੇ ਨਾਲ ਖੜ੍ਹੇ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।